ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਐਚਐਫ ਨਸਲ ਦੀ ਗਾਂ ਦਿਖਾਉਣੀ, ਜਿਹੜੀ ਕਿ ਬਿਲਕੁਲ ਐਨ ਹੁਣੇ ਹੁਣੇ ਸੂਈ, ਤਾਜ਼ੀ ਸੂਈ ਆ ਤੇ ਸੂ ਕੇ ਮਗਰ ਜਿਹੜਾ ਬੱਚਾ ਉਹ ਵੀ ਵੱਛੀ ਆ। ਦੇਖ ਸਕਦੇ, ਪਹਿਲਾਂ ਵੱਛੀ 'ਚ ਨਿਗਾਹ ਮਾਰ ਲਓ, ਕਿਉਂਕਿ ਜੇ ਗਾਂ ਬੱਚੇ ਵਾਲੀ ਹੁੰਦੀ ਆ, ਉਹ ਥੋੜੇ ਜਿਹੇ ਵੀਰ ਭਰਾ ਉਹ ਦਿੱਕਤ ਮੰਨਣ ਲੱਗ ਜਾਂਦਾ, ਕਿਉਂਕਿ ਬੱਚਾ ਨਾਲ ਸਾਂਭਿਆ ਜਾਂਦਾ, ਛੱਡਿਆ ਜਾਂਦਾ ਹੈਗਾ, ਉਹ ਵਿੱਚ ਵਿਚਾਲੇ ਹੋ ਜਾਂਦਾ। ਵੱਛੀ ਦਿੱਤੀ ਆ, ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਹੈਗੀ ਤੇ ਸੋਹਣੇ ਪ੍ਰਿੰਟ ਦੇ ਵਿੱਚ ਹੀ ਐਚਐਫ ਨਸਲ ਦੀ ਗਾਂ ਹੈਗੀ। ਜਿਹੜੀ ਸਾਰੀ ਡਿਟੇਲ ਆਪਾਂ ਸਮੇਤ ਰੇਟ ਬਾਈ ਤੋਂ ਲਵਾਂ ਵੀ ਕਿਹੜਾ ਸੂਆ ਸੂਈ ਆ, ਕਿੰਨਾ ਕੁ ਟਾਈਮ ਹੋਇਆ ਸੂਈ, ਦੁੱਧ ਦਾ ਕੀ ਗੱਲਬਾਤ ਆ ਨਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਤੇ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 83604 62501, 62501 ਜੀ। ਤੇ ਬਾਕੀ ਬਾਈ ਦੇ ਦੇਖ ਸਕਦੇ ਘਰੇਲੂ ਪਸ਼ੂ ਨੇਗੇ, ਪੰਜ ਛੇ ਇਧਰ ਵੱਛੀਆਂ ਬਾਈ ਦਾ ਬੰਨ੍ਹੀਆਂ ਹੋਈਆਂ ਨੇਗੀਆਂ ਤੇ ਇਹਨਾਂ ਵਿੱਚ ਇੱਕ ਗਾਂ ਜਿਹੜੀ ਬਾਈ ਨੇ ਵੇਚਣੀ ਹੈਗੀ। ਸੋ ਕਰਾਉਣਾ ਬਾਈ ਨਾਲ ਗੱਲਬਾਤ, ਸੋ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਂ ਜਗਤਾਰ ਸਿੰਘ, ਪਿੰਡ ਘੰਡਾ ਬਨਾ ਵੀਰੇ।
ਆਪਣਾ ਘੰਡਾ ਬਨੇ ਨੇੜੇ ਆਪਣੇ ਕਿਹੜੇ ਕਿਹੜੇ ਪਿੰਡ?
ਨੇੜੇ ਭਦੌੜ ਆ ਗਿਆ ਇੱਧਰ ਆਪਣੇ ਵੀਰੇ, ਇੱਧਰ ਭਾਈ ਰੂਪਾ ਆ ਗਿਆ, ਜੰਗੀਆਣਾ ਆ ਗਿਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ ਆਪਣਾ?
95018 38290 ਵੀਰੇ।
95018 38290।
ਹਾਂਜੀ।
ਲਓ ਜੀ, ਪਹਿਲਾਂ ਥਣ ਕੁਆਲਿਟੀ ਚੈੱਕ ਕਰ ਲਓ ਗਾਂ ਦੀ। ਤੇ ਬਾਈ ਪਹਿਲਾਂ ਤਾਂ ਇਹ ਦੱਸੋ ਵੀ ਸੂਆ ਕਿਹੜਾ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਆ ਵੀਰੇ।
ਦੂਜਾ ਸੂਆ ਸੂਈ ਆ ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਅੱਜ ਸੂਈ ਆ ਵੀਰੇ ਤੜਕੇ ਬਸ।
ਆਪਾਂ ਅੱਜ ਇਹ 3 ਤਰੀਕ ਨੂੰ ਜਿਹੜੀ ਵੀਡੀਓ ਕਵਰ ਕਰ ਰਹੇ ਹੈਗੇ ਤੇ 3 ਨੂੰ ਅੱਜ ਇਹ ਮਤਲਬ ਇਹ ਤੜਕੇ 10-11 ਵਜੇ ਸੂਈ ਹੈਗੀ ਹੈ।
ਹਾਂ।
ਠੀਕ ਹੈ, ਤੇ ਵੀਡੀਓ ਕਿਸਾਨ ਵੀਰੋ 4 ਤਰੀਕ ਨੂੰ ਅਪਲੋਡ ਹੋਊਗੀ, ਸੋ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬੌਲਾ ਬੂਲਾ ਫਿਰ ਕਿਵੇਂ ਹੁਣ?
ਬੌਲਾ ਵੀਰੇ ਵੱਛੀ ਨੂੰ ਚੁੰਘਾਇਆ ਗਾ ਹਜੇ ਸਮਝ।
ਕਿਹੜਾ ਵੱਛੀ ਚੁੰਘਾਇਆ?
ਹਾਂ।
ਤੇ ਜੇਰ ਜੂਰ ਪ੍ਰੋਪਰ ਡਨ ਪਈ ਵੀ ਆ?
ਬਾਈ ਜਮਾ ਓਕੇ ਆ ਕੰਮ ਜਮਾ।
ਉਹਦਾ ਨਹੀਂ ਕੋਈ ਲਾਂਭਾ?
ਨਾ ਨਾ ਵੀਰੇ, ਕੋਈ ਬਾਈ ਜਮਾ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਏ ਬੰਦਾ।
ਥਣ ਚ ਭੂਰ ਸ਼ਰਲਾ, ਕੋਈ ਗੰਢ ਠੀਕ ਆ, ਤੋਰ ਕੇ ਫਿਰ ਮਾੜਾ ਜਿਹਾ ਆਪਾਂ।
ਹਾਂ ਹਾਂ ਵੀਰੇ।
ਲੈ ਤੁਹਾਨੂੰ ਤੋਰ ਕੇ ਦਿਖਾ ਦਿਆਂ, ਠੰਡੀ ਸੀਲ ਆ ਵੀਰੇ ਵੈਸੇ?
ਬਾਈ ਪੂਰੀ ਬਾਈ, ਦਿਖਾਈ ਦੇਣਾ, ਲੈ ਕਿ ਮਰਜੀ ਲੈ, ਲੈ।
ਕੋਈ ਚੱਕਰ ਨਹੀਂ।
ਲੈ ਕਿ ਮਰਜੀ ਬਹਿ ਬਹਿ ਜਵਾਕ ਝੋਲੇ।
ਲਓ, ਨਾਲੇ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਪਿੱਛੇ ਤੋਂ, ਦੇਖ ਸਕਦੇ ਹੋ ਪਿੱਛੋਂ ਅਡਰ। ਤੇ ਇੱਧਰ ਤੁਹਾਨੂੰ ਦਿਖਾ ਦੇਣਾ ਮੈਂ ਕਵੈਣੀ ਸਾਈਡ ਤੋਂ ਲੇਵਾ ਆ, ਦੇਖ ਸਕਦੇ ਹੋ ਜੀ। ਦੂਜਾ ਸੂਆ ਬਾਈ ਕਹਿੰਦਾ ਸੂਈ ਵੀ ਹੈਗੀ, ਫੇਸ ਕੁਆਲਿਟੀ ਚੈੱਕ ਕਰ ਲਓ, ਪ੍ਰਿੰਟ ਮੈਨੂੰ ਖਾਸਾ ਸੋਹਣਾ ਵੈੜ ਦਾ। ਤੇ ਕੱਦ ਕਾਠ ਦਰਮਿਆਨਾ ਹੈਗਾ, ਵਧੀਆ ਵਜਨ ਵੀ ਦਰਮਿਆਨਾ ਹੈਗਾ, ਨਾ ਤਾਂ ਬਾਹਲੇ ਬੜੇ ਟੰਗ ਵਾਲਾ ਵੀ ਹੁੰਦੀ ਹੈ ਤੇ ਨਾ ਇਹ ਆ ਵੀ ਜਮਾਂ ਹੀ ਗੰਢ ਜਿਹੀ ਦੀ ਛੋਟੀ ਜਿਹੀ ਗਿੱਠਾ ਜਿਹੀ ਗਿੱਠ ਮੁਤਾਬਕ ਨਹੀਂ ਹੁੰਦੀ, ਛੋਟਾ ਛੋਟਾ ਉਹ ਵੀ ਨਹੀਂ ਹੈ। ਤੇ ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਪਿੱਛੇ ਨੂੰ ਵੀ ਹੈ ਤੇ ਮੂਹਰ ਨੂੰ ਵੀ ਹੈ। ਇੱਥੋਂ ਮੂਹਰਲੇ ਥਣ ਦੇਖ ਸਕਦੇ ਹੋ, ਥਣ ਸੋਹਣੇ ਹੈਗੇ ਤੇ ਬਾਕੀ ਦੁੱਧ ਨਾੜ ਨਾਲ ਮੋਟੀ ਹੈਗੀ। ਠੀਕ ਹੈ ਵੀਰੇ, ਐਂ ਕਰ ਬਾਈ, ਇੱਥੋਂ ਐਂ ਮੋੜ ਲੈਣਾ, ਦੇਖ ਸਕਦੇ ਤੋਰ ਤਾਰ ਦੇਖ ਸਕਦੇ ਵੈੜ ਦੀ। ਠੀਕ ਆ, ਮੈਂ ਪਿੱਛੇ ਹੀ ਮੋੜ ਲਿਓ ਵੀਰੇ, ਫਿਰ ਬਾਹਰ ਮੀਂਹ ਆ ਮੁੜ ਕੇ ਫੇਰੀ ਹਨਾ, ਕਣਿਆਂ ਕਰਕੇ ਬਿਮਾਰ ਠਮਾਰ ਨਾ ਹੋ ਜੇ। ਦੇਖ ਲਓ ਜੀ, ਥੋੜਾ ਬਾਹਰ ਕਣਿਆਂ ਪੈਂਦੀਆਂ, ਇਸ ਕਰਕੇ ਥੋੜਾ ਤੁਹਾਨੂੰ ਅੰਦਰ ਹੀ ਤੋਰ ਕੇ ਦਿਖਾਵਾਂਗੇ ਵੈੜ ਆਪਾਂ। ਐ ਮਾੜਾ ਤੋਰ ਲਈ ਤੇ ਜਿਹਨੂੰ ਨਾ। ਚਲੋ ਐ ਤੋਰਨ ਦਾ ਮਤਲਬ ਇਹ ਹੁੰਦਾ ਵੀ ਜੇ ਲੰਗ ਲੁੰਗ ਦਾ ਹੁੰਦਾ, ਕਈ ਵੀ ਕੋਈ ਪਸ਼ੂ ਚ ਬੱਜੋ ਬੱਤ ਹੁੰਦਾਗਾ। ਤੇ ਠੀਕ ਆ ਵੀਰੇ, ਚੱਲ ਮੋੜ ਲਿਆ ਉੱਥੇ ਕੋਈ ਗੰਗੇ ਕੱਢ ਕੇ। ਦੇਖ ਸਕਦੇ ਹੋ ਜੀ। ਲਓ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਦੂਜਾ ਸੂਆ ਓਰੀਜਨਲ ਸੂਈ ਵੀ ਆ ਤੇ ਪ੍ਰਿੰਟ ਪ੍ਰਿੰਟ ਖਾਸ ਸੋਹਣਾ ਵੈੜ ਦਾ। ਥਣ ਥਨੌਟ ਅਡਰ ਦੀ ਕੁਆਲਿਟੀ ਫੇਰ ਚੈੱਕ ਕਰ ਲਓ ਤੁਸੀਂ। ਠੀਕ ਹੈ, ਬੰਦ ਹੋ ਵੀਰੇ, ਪਿੱਛੋਂ ਦਿਖਾ ਦਿੰਦੇ ਤੁਹਾਨੂੰ ਆਪਾਂ।
ਠੀਕ, ਤੇ ਇਧਰੋਂ ਦੇਖ ਲਓ ਕੁਵੈਣੀ ਸਾਈਡ ਤੋਂ, ਜਾਣੀ ਕੁੱਲ ਮਿਲਾ ਕੇ ਠੀਕ ਹੈ ਬੈਠਦਾ ਜੇ ਆਪਾਂ ਗੱਲਬਾਤ ਕਰੀਏ, ਵਜਨ ਵੀ ਠੀਕ ਹੈ, ਕੱਦ ਕਾਠ ਵੀ ਠੀਕ ਹੈ। ਤੇ ਬਾਈ ਫਿਰ ਰੇਟ ਕਿੰਨਾ ਕਰਾਂਗੇ ਆਪਾਂ ਬਾਜਵ ਜਾ?
ਰੇਟ ਵੀਰੇ 65,000 ਰੁਪਇਆ।
65,000 ਰੁਪਿਆ?
ਹਾਂ ਵੀਰੇ।
65 ਕੋਈ ਫਿਕਸ ਤਾਂ ਨਹੀਂ, 65 ਚੋਂ ਕਰ ਲਓ ਵਧੀਆ।
ਮਾੜਾ ਮੋਟਾ ਹੋਊ ਵੀਰੇ, ਆਪਾਂ ਜਾਇਜ਼ ਹੀ ਮੰਗਿਆ, ਆਪਾਂ ਐਵੇਂ 70 ਨਹੀਂ ਮੰਗ ਲਿਆ।
ਠੀਕ ਹੈ, 65,000 ਬਾਈ ਨੇ ਮੁੱਲ ਕੀਤਾ ਹੈ। ਬਾਕੀ ਕੋਈ ਗੱਲ ਨਹੀਂ, ਕਿਉਂਕਿ ਹਰੇਕ ਬੰਦਾ ਕਹਿੰਦਾ ਹੁੰਦਾ ਵੀ ਥੋੜੇ ਮਾਣ ਤਾਣ ਕਰਾਂਗੇ।
ਮਾਨਤਾਨ ਹੋ ਜੂ ਬਈ।
ਦੇਖੋ ਸੋਨੂੰ ਲੱਗੇ 30 ਦੀ, ਸੋਨੂੰ ਲੱਗੇ 50 ਦੀ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਲਾਜ਼ਮੀ ਕਰਨਾ, ਕਿਉਂਕਿ ਸੌਦਾ ਜਿਹੜਾ ਉਹ ਹੋਏ ਤੋਂ ਹੀ ਮਤਲਬ ਕਰੇ ਤੋਂ ਹੀ ਹੋਊਗਾ। ਜੇ ਤੁਸੀਂ ਅਗਲਾ 65 ਸੁਣ ਕੇ ਚੁੱਪ ਕਰ ਗਏ ਤਾਂ ਸੌਦਾ ਕਾਹਦਾ ਹੋਣਾ। ਤੇ ਵੱਛੀ ਚੱਕਰ ਹੀ ਫੇਰ ਨਿਗਾਹ ਮਾਰ ਲਓ। ਤੇ ਆਹ ਦੇਖ ਸਕਦੇ ਹੋ, ਬਾਕੀ ਤੁਹਾਨੂੰ ਨਾੜੂ ਦਿਖਾਣਾ, ਬਿਲਕੁਲ ਹਜੇ ਕੱਚਾ ਨਾੜੂ ਨਾਲ ਹੀ ਹੈ, ਹਜੇ ਵੱਛੀ ਨੇ ਖੜਨਾ ਵੀ ਨਹੀਂ ਸਿੱਖਿਆ ਜਾਣੀ ਦੀ। ਦੇਖ ਸਕਦੇ ਹੋ ਹੁਣੀ ਥੋੜੇ ਘੰਟੇ ਹੋਏ ਸੂਈ ਨੂੰ, ਸੋਹਣੀ ਵੈੜ ਆ ਕੁੱਲ ਮਿਲਾ ਕੇ। ਤੇ ਮੋਬਾਈਲ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦਿਓ।
95018 38290 ਵੀਰੇ।
95018 38290।
ਹਾਂਜੀ।
ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਉਂਦੀ ਹੈ, ਸੋ ਉਹਦੀ ਚੋ ਕੇ ਦੋ ਡੰਗ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।